ਉਧਰ ਕਹਿੰਦੇ ਅਸੀਸ ਕੌਡੀ ਪਾਉਣ ਦੇ ਲਈ ਆ ਗਿਆ। ਉਧਰ ਦੇਖਦਾ ਖੇਡ ਮੈਦਾਨ ਦੇ ਵਿੱਚ ਲੌਂਗੋ ਵਾਲੀਆ ਸੁੱਖਾ ਤੇ ਇੱਕ ਕੰਨੀ ਤੇ ਕਹਿੰਦੇ ਪ੍ਰਦੀਪ ਹੈ, ਪਰ ਟੱਕਰ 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 ਸੁੱਖੇ ਦੇ ਨਾਲ, ਸੁੱਖੇ ਦੇ ਨਾਲ, ਕਿਆ ਬਾਤ ਹੈ। ਉਹ ਮੁੰਡਾ ਕਹਿੰਦੇ ਸਿਰਾ ਕਰਾਉਂਦਾ ਹੈ। ਇਹ ਅਸੀਸ ਹੈ ਧਮਤਾਨ ਸਾਹਿਬ ਦੀ ਧਰਤੀ ਤੋਂ ਉਹ ਮੁੰਡੇ ਚੱਲ ਕੇ ਆਏ ਅੱਜ। ਉਹ ਪਰ ਸਾਹਮਣੇ ਦੇਖਦੇ ਆ ਵੀ ਕਾਕਾ ਲੌਂਗੋ ਵਾਲੀ ਕੌਡੀ।
ਕਾਕਾ ਲੌਂਗੋਵਾਲੀ ਅਗਲੇ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਪੈਂਦੀ ਹੋਈ ਕਬੱਡੀ ਦੇ ਉੱਤੇ ਕੌਣ ਬੱਲੇ ਬੱਲੇ ਕਰਾਵੇਗਾ? ਆਹ ਮੁੰਡਾ ਕਹਿੰਦੇ ਇਸ ਸਮੇਂ ਦੇਖ ਦਾਂਗੇ ਆਹ ਧਮਤਾਨ ਸਾਹਿਬ ਦੀ ਧਰਤੀ ਦਾ ਬੱਲੇ ਬੱਲੇ ਕਰਵਾ ਗਿਆ, ਚੋਟੀ ਦਾ ਜਫਾ ਲਾ ਗਿਆ ਆਪਣੀ ਟੀਮ ਦੇ ਲਈ। ਆਹ ਕਹਿੰਦੇ ਮੁੰਡੇ ਕਹਿੰਦੇ ਇਸ ਸਮੇਂ ਦੇਖ ਦਾਂਗੇ ਨੌਵੇਂ ਪਾਤਸ਼ਾਹ ਕਹਿੰਦੇ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਜੀ, ਉਹਨਾਂ ਦੇ ਚਰਨ ਮੁਬਾਰਕ ਧਰਤੀ ਹੈ, ਕਹਿੰਦੇ ਧਮਤਾਨ ਸਾਹਿਬ ਦੀ ਪਵਿੱਤਰ ਧਰਤੀ ਹੈ। ਅਗਲੀ ਰੇਡ ਪਾਉਣ ਦੇ ਲਈ ਆਸ਼ੀਸ਼ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ।
ਅਸੀਸ ਕਹਿੰਦੇ ਕੌਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ, ਪਰ ਸਾਹਮਣੇ ਦੇਖਦੇ ਆ ਵੀ ਚਾਰ ਸਟਾਪਰਾਂ ਦੀ ਘੁੰਮਦੀ ਚੈਨ, ਨਾਲ ਕਹਿੰਦੇ ਸੁੱਖਾ ਲੱਗਿਆ, ਨਾਲ ਕਹਿੰਦੇ ਪ੍ਰਦੀਪ, ਉਹ ਟੱਕਰ ਟੱਕਰ ਸਿਰੇ ਦੀ। ਪਰ ਅੱਜ ਕਹਿੰਦੇ ਧਮਤਾਨ ਸਾਹਿਬ ਵਾਲਾ ਅਸੀਸ ਉਹ ਬੱਲੇ ਬੱਲੇ ਕਰਵਾਉਂਦਾ ਹੈ ਮੁੰਡਾ, ਕਹਿੰਦੇ ਬੱਲੇ ਬੱਲੇ ਕਰਵਾਉਂਦਾ ਹੈ।
ਆ ਬੱਲੇ ਬੱਲੇ ਕਰਵਾਉਂਦਾ ਹੈ ਖੇਡ ਮੈਦਾਨ ਦੇ ਵਿੱਚ। ਅਗਲੀ ਰੇਡ ਪਾਉਣ ਦੇ ਲਈ ਗੱਭਰੂ ਤਿਆਰ ਬਰ ਤਿਆਰ ਹੈ। ਆਹ ਪੈਂਦੀ ਹੋਈ ਰੇਡ ਦੇ ਉੱਤੇ ਹੁਣ ਕਹਿੰਦੇ ਚਾਰ ਜਾਫੀਆਂ ਦੇ ਵਿੱਚ ਕੌਣ ਬੱਲੇ ਬੱਲੇ ਕਰਾਵੇਗਾ? ਹੁਣ ਕਬੱਡੀ ਦੇ ਮੈਦਾਨ ਦੇ ਵਿੱਚ ਦੇਖਣਗੇ ਪੈਂਦੀ ਹੋਈ ਰੇਡ ਆ। ਕਬੱਡੀ ਇੱਕ ਸੌ ਇੱਕ ਦੇ ਜਰੀਏ ਅੱਜ ਦਾ ਮੇਲਾ ਲਾਈਵ ਟੈਲੀਕਾਸਟ ਕੀਤਾ ਗਿਆਗਾ, ਉਚੇਚੇ ਤੌਰ ਤੇ ਧੰਨਵਾਦ ਆ। ਆਹ ਪੈਂਦੇ ਰੇਡ ਤੇ ਸਨੀ ਕਹਿੰਦੇ ਲੌਂਗੋਵਾਲ ਪਿੰਡ ਦੇ ਲਈ ਨੰਬਰ ਦਾ ਵਾਧਾ ਜੋੜਦਾ ਹੋਇਆ ਆਪਣੀ ਟੀਮ ਦੇ ਲਈ। ਕਹਿੰਦੇ ਇਹ ਆ ਸਨੀ ਲੌਂਗੋਵਾਲੀਆ ਨੰਬਰ ਦਾ ਵਾਧਾ ਜਿਹੜਾ ਕਰ ਚੁੱਕਿਆਗਾ। ਚੱਲ ਵੀ ਚੋਬਰਾ ਪਾ ਰੇਡ, ਬਾਤ ਕਰਾ ਅੱਗੇ ਨੂੰ। ਆਹ ਕਬੱਡੀ ਦੇ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਗੱਭਰੂ ਵਧਿਆ ਹੋਇਆ। ਪੈਂਦੀ ਹੋਈ ਰੇਡ ਤੇ ਇਹ ਪ੍ਰਦੀਪ ਆ ਨੌਜਵਾਨ, ਇਹਨੂੰ ਸੁੱਖਾ ਕਹਿੰਦੇ ਆ ਕਿਉਂਕਿ ਵੱਡੇ ਸੁੱਖੇ ਦੇ ਵਾਂਗੂ ਇਹ ਵੀ ਮੁੰਡਾ ਤਕੜੇ ਜੱਫੇ ਲਾਉਂਦਾ। ਇਹਨੂੰ ਕਹਿੰਦੇ ਆ ਵੀ ਇਹ ਸੁੱਖੇ ਦੇ ਵਾਂਗੂ ਤਕੜੇ ਜੱਫੇ ਲਾਉਂਦਾ, ਤਾਂ ਕਰਕੇ ਉਹਨੂੰ ਛੋਟਾ ਸੁੱਖਾ ਕਿਹਾ ਗਿਆ। ਲੌਂਗੋਵਾਲੀਆ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਆਪਣੀ ਟੀਮ ਦੇ ਲਈ, ਪੁੱਠੇ ਹੀ ਪਾ ਗਿਆ। ਆਹ ਧੰਨ ਧੰਨ ਕਰਵਾਉਂਦਾ ਹੋਇਆ ਲੌਂਗੋਵਾਲ ਦੀ ਧਰਤੀ ਦਾ ਕਾਕਾ ਰੇਡ ਪਾਉਣ ਦੇ ਲਈ ਫਿਰ ਤਿਆਰ ਬਰ ਤਿਆਰ ਆ।
ਉਹ ਕਹਿੰਦੇ ਕਾਕਾ ਫੇਰ ਤਿਆਰ ਬਰ ਤਿਆਰ ਹੈ ਲੌਂਗੋ ਵਾਲੀਆ, ਪਰ ਸਾਹਮਣੇ ਦੇਖਦੇ ਆ ਧਮਤਾਨ ਸਾਹਿਬ ਦੀ ਧਰਤੀ ਤੇ ਉਹ ਇੱਕ ਕੰਨੀ ਤੇ ਕਹਿੰਦੇ ਦੀਪਕ ਲੱਗਿਆ ਤੇ ਨਾਲ ਕਹਿੰਦੇ ਰਾਮ ਲੱਗਿਆ, ਟੱਕਰ ਰਾਮ ਦੇ ਨਾਲ ਹੋ ਗਈ ਹੈ। ਕਿਆ ਬਾਤ ਹੈ, ਸਿਰਾ ਸਿਰਾ ਕਰਾਉਂਦਾ ਕਹਿੰਦੇ ਲੌਂਗੋ ਵਾਲੀਆ ਕਾਕਾ ਆਪਣੀ ਟੀਮ ਦੇ ਲਈ ਨੰਬਰ ਜੋੜ ਗਿਆ। ਲੈ ਚੱਲ ਓਏ ਸੀਸ, ਪਾ ਕੌਡੀ। ਉਧਰ ਦੇਖਦੇ ਆ ਵੀ ਲੌਂਗੋ ਵਾਲੀਏ ਚਾਰ ਗੱਭਰੂ ਤਿਆਰ ਬਰ ਤਿਆਰ ਖੜ ਗਏ ਆ। ਵੀ ਸਿਰ ਤੇ ਹੋਵੇ ਕਰਜ਼ਾ, ਕਦੇ ਨਹਿਰ 'ਚ ਛਾਲ ਨੀ ਮਾਰੀ ਦੀ, ਸੱਥ ਵਿੱਚ ਬਹਿ ਕੇ ਕਰੀਏ ਨਾ ਕਦੇ ਗੱਲ ਕੁੜੀ ਕੁਮਾਰੀ ਦੀ। ਹਿੱਲੇ ਲੋਟ ਨਹੀਂ ਆਉਂਦੇ ਮਣ ਕੇ ਰੀੜ ਦੀ ਹੱਡੀ ਦੇ, ਉਹ ਸੰਦਾਂ ਵਾਂਗੂ ਯਾਰ ਵਰਤ ਕੇ ਕਦੇ ਨਹੀਂ ਛੱਡੀ ਦੇ। ਉਹ ਸੰਦਾਂ ਵਾਂਗੂ ਜਸਨ ਬਈ ਯਾਰ ਵਰਤ ਕੇ ਕਦੇ ਨਹੀਂ ਛੱਡੀ ਦੇ।
ਯਾਰ ਕਦੇ ਨਹੀਂ ਛੱਡੀ ਦੇ। ਅਗਲੀ ਰੇਡ ਪਾਉਣ ਲਈ ਸਨੀ ਫਿਰ ਤਿਆਰ ਬਰ ਤਿਆਰ ਹੈ ਨੌਜਵਾਨ। ਲੌਂਗੋਵਾਲ ਪਿੰਡ ਆ, ਉੱਚਾ ਲੰਬਾ ਗੱਭਰੂ ਹੈ, ਦੁੱਧ ਦੀ ਛਾਟੀ ਵਾਂਗੂ ਛਾਂਟਾ ਹੈ ਸਰੀਰ ਗੱਭਰੂ ਨੇ। ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਦੀਪਕ ਨੌਜਵਾਨ ਰਾਮ ਵਰਗੇ। ਹੁਣ ਹੁਣ ਕੌਣ ਬੱਲੇ ਬੱਲੇ ਕਰਾਵੇਗਾ ਪੈਂਦੇ ਹੋਏ ਕਬੱਡੀ ਦੇ ਉੱਤੇ? ਆਹ ਬੱਲੇ ਬੱਲੇ ਕੌਣ ਕਰਾਵੇਗਾ? ਆਹ ਹੈ ਦੀਪਕ, ਪਰ ਦੂਸਰੇ ਬੰਨੇ ਮੁੰਡੇ ਨੇ ਬਾਂਹ ਬੰਨੀਆਂ ਕੰਝ ਦੇ ਸਿਕੰਦਰ ਦੇ ਵਾਂਗ, ਆਹ ਬੱਲੇ ਬੱਲੇ ਕਰਵਾਈਆ ਅਲੇਵੇ ਦੇ ਵਿਕਾਸ ਦੇ ਵਾਂਗੂ। ਕਹਿੰਦੇ ਮੁੰਡੇ ਨੇ ਜਿਹੜੀ ਬਾਂਹ ਬੰਨੀਆਂ ਉੱਤੇ ਕਹਿੰਦੇ ਸਿਰ ਰੱਖ ਲਿਆ। ਆਹ ਕਹਿੰਦੇ ਬੱਲੇ ਬੱਲੇ ਕਰਵਾਤੀ ਤੇ ਨੰਬਰ ਜਿਹੜਾ ਸਟਾਪਰ ਦੇ ਹਿੱਸੇ ਜੁੜਦਾ ਹੋਇਆ। ਆ ਵੀ ਸੋਹਣਿਆ ਪਾਰ ਰੇੜਾ ਵਿਕਾਸ ਅਲੇਵੇ ਨੇ ਵੀ ਕਹਿੰਦੇ ਆਹੀ ਇਸੇ ਅੰਦਾਜ਼ ਦੇ ਨਾਲ ਕਈ ਸੁਪਰਸਟਾਰਾਂ ਨੂੰ ਜੱਫੇ ਲਾਏ ਆ, ਜਿਹੜੇ ਅੰਦਾਜ਼ ਦੇ ਵਿੱਚ ਇਹ ਮੁੰਡੇ ਨੇ ਜੱਫਾ ਲਾਇਆਗਾ। ਇਹ ਕੰਝਲੇ ਦੇ ਸਿਕੰਦਰ ਨੇ ਵੀ ਕਹਿੰਦੇ ਇਸੇ ਅੰਦਾਜ਼ ਨਾਲ ਵੱਡੇ ਵੱਡਿਆਂ ਨੂੰ ਕਹਿੰਦੇ ਜੱਫੇ ਲਾਏ ਆ। ਦੁਨੀਆ ਦੇ ਮਹਾਨ ਪਲੇਅਰਾਂ ਦੀ ਗੱਲ ਹੁੰਦੀ ਆ। ਆਓ ਕਹਿੰਦੇ ਪਰ ਸੁੱਖਾ ਤੇ ਆਸ਼ੀਸ਼ ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ। ਅਗਲੀ ਰੇਡ ਕਾਕਾ ਆ ਗਿਆ ਨੌਜਵਾਨ।
ਉਹ ਕਾਕਾ ਲੌਂਗੋਵਾਲੀਆ ਆ ਗਿਆ ਅਗਲੀ ਕੌਡੀ ਪਾਉਣ ਦੇ ਲਈ, ਪਰ ਸਾਹਮਣੇ ਦੇਖਦੇ ਆ ਵੀ ਧਮਤਾਨ ਸਾਹਿਬ ਦੀ ਧਰਤੀ ਦੇ ਉਹ ਚਾਰ ਸਟਾਪਰਾਂ ਦੀ ਘੁੰਮਦੀ ਚੈਨ, ਤੇ ਦੇਖਾਂਗੇ ਕਿਹੜਾ ਗੱਭਰੂ ਕਰੇ ਅੱਗੇ ਵੱਧ ਕੇ। ਉਹ ਡੱਕਣ ਦੀ ਕਰੂਗਾ ਕਾਕੇ ਨੂੰ, ਉਹ ਲੜਸੇਗਾ ਵੀ ਜੱਫਾ ਲੱਗੂ ਜਾਂ ਫਿਰ ਰੇਡਰ ਭੱਜੂ। ਓ ਜੱਫਾ ਚੋਟੀ ਦਾ ਆ ਗਿਆ ਮੁੰਡਾ ਖੇਡ ਮੈਦਾਨ ਦੇ ਵਿੱਚ, ਧਮਤਾਨ ਸਾਹਿਬ ਦੀ ਧਰਤੀ ਦਾ ਗੱਭਰੂ।
ਲਓ ਕਹਿੰਦੇ ਧਮਤਾਨ ਸਾਹਿਬ ਵਾਲਾ ਸੁਨਾਮੀ ਤੇਰੇ ਪੈਰਾਂ ਦੇ ਵਿੱਚ ਦੇਖ ਲੈ ਕੀ ਫਸ ਗਿਆ ਮੁੰਡਿਆ, ਕੱਢਦੇ ਬਾਹਰ ਨੂੰ। ਕਈ ਵਾਰ ਕਿਸੇ ਪਲੇਅਰ ਦੇ ਪੈਰਾਂ 'ਚ ਫਸ ਗਏ। ਇਹ ਕਹਿੰਦੇ ਆਓ ਕਹਿੰਦੇ ਚਰਚਾ ਹੋ ਗਈ ਆ, ਮੁੰਡੇ ਨੇ ਧੰਨ ਧੰਨ ਕਰਵਾਤੀ ਆ ਆਪਣੀ ਟੀਮ ਦੇ ਲਈ। ਪਰ ਅਗਲੀ ਰੇਡ ਪਾਉਣ ਦੇ ਲਈ ਦੀਪਕ ਤਿਆਰ ਬਰ ਤਿਆਰ ਆ। ਆਓ ਕਹਿੰਦੇ ਕੌਡੀ ਪਾਉਣ ਦੇ ਲਈ ਧਮਤਾਨ ਸਾਹਿਬ ਵਾਲਾ ਪਹਿਲਾਂ ਜੱਫੇ ਵੀ ਚੋਟੀ ਦੇ ਲਾਏ ਆ, ਹੁਣ ਕੌਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਆਪਣੀ ਟੀਮ ਵੱਲੋਂ ਤੇਜ਼ ਤਰਾਰ ਹੈ ਔਰ ਦੀਪਕ ਵਾਧਾ ਹੋਇਆ ਪੈਂਦੀ ਹੋਈ ਰੇਡ ਦੇ ਉੱਤੇ। ਕੌਣ ਬੱਲੇ ਬੱਲੇ ਕਰਾਵੇਗਾ? ਆਓ ਚਾਰ ਨੇ ਲੌਂਗੋਵਾਲ ਪਿੰਡ ਦੇ, ਆਓ ਚੌਂ ਦੇ ਵਿੱਚ ਇੱਕ ਨੌਜਵਾਨ ਦੇ ਟੱਚ ਮਾਰਿਆ। ਆਓ ਕਹਿੰਦੇ ਜਿੱਤ ਗਈ ਧਮਤਾਨ ਸਾਹਿਬ ਦੀ ਟੀਮ। ਆਹ ਮੈਚ ਦੇ ਵਿੱਚ ਧਮਤਾਨ ਸਾਹਿਬ ਗਰਾਊਂਡ ਦੇ ਵਿੱਚ।